ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ?
ਹਾਲੇਲੂਇਆ।
ਕਬੂਤਰ ਬਾਜ਼ ਸਾਰੇ ਵੀਰਾਂ ਦੇ ਨਾ ਕੰਜਰ ਦਾ ਨਾਰਾਜ਼ ਹੋਣਗੇ ਆਪਣੇ ਨਾਲ ਦਰਸ਼ਕ ਜਿਹੜੇ ਹੋਣਗੇ। ਸਹੀ ਸੀ ਨਾਲ ਹੈ ਬਾਬੇ ਦਾ।
ਹਾਲੇਲੂਇਆ।
ਹਾਂ, ਹਾਲੇਲੂਇਆ।
ਉਹ ਇੱਕ ਹੋਰ ਕਹਿੰਦੇ ਹੁੰਦੇ ਆ, ਉਹ ਕੀ ਸੀ?
ਜੀ।
ਆਮੀਨ।
ਉਹ ਤਾਂ ਪਤਾ ਨੀ ਕਿਹੜੀ ਗੱਲੋਂ ਕਹਿੰਦੇ ਨੇ ਕੰਜਰ ਦਾ ਦੂਰ ਨਾ ਗਲਤ ਕਹਿੰਦੀ ਕਿਤੇ ਬੰਦਾ ਮਰੇ ਮੁਰੇ ਤੋਂ ਕਹਿੰਦੇ ਨੇ ਕਿਤੇ ਕੋਈ ਦੱਬੀ ਆ ਗਈ ਕਿਤੇ, ਉਹ ਕੋਈ ਹੁੰਦਾ ਹੀ ਹੈ ਕੋਡ ਬੜਾ ਅਗਲਿਆਂ ਦਾ। ਤੇ ਉੱਠ ਖੜੇ ਬਈ, ਬਸ ਠੀਕ ਹੈ, ਟਾਈਮ ਨਾਲ ਹੀ ਵਧੀਆ।
ਹਾਂ।
ਤੜਕੋ ਤੜਕੀ ਗਾਲਾਂ ਲੈ ਲਈਆਂ ਸੀ ਉੱਠਣ ਸਾਰ ਹੀ। ਚੱਕਰ ਕੀ ਹੋਇਆ, ਰੇਡ ਪੈ ਗਈ, ਤਿੰਨ ਜਣੇ ਚਾਰ ਜਣੇ ਪਏ ਬੈੱਡਾਂ ਤੇ, ਤਿੰਨ ਅਸੀਂ ਚੌਥਾ ਲਿਓ। ਘਰ ਦੇ ਆ ਗਏ ਤੇ ਕਹਿੰਦੇ ਇਹਨੂੰ ਸਰਵਾਲੇ ਨੂੰ ਵਿਚਾਲੇ ਪਾ ਰੱਖਿਆ। ਕਹਿੰਦੇ ਮੈਂ ਚਾਦਰ ਕਹਿੰਦੇ ਤੈਨੂੰ ਧੋਤੀ ਦਿੱਤੀ ਹੈ, ਮੈਂ ਤੂੰ ਇਹਨੂੰ ਉੱਤੇ ਚੜਾ ਲੈ। ਮੈਂ ਕੋਈ ਨਹੀਂ ਹੁੰਦਾ, ਐਡੀ ਕੋਈ ਗੱਲ ਨਹੀਂ, ਮੈਂ ਕਿਹਾ ਪਿਆਰ ਆ ਸਾਡਾ ਜਾਨਵਰਾਂ ਨਾਲ। ਤੇ ਬਾਕੀ ਡਨ ਆ ਬ్రో ਬਸ ਹਨਾ। ਤੇ ਆ ਨੀਲੇ ਜਿਹੇ ਇੱਥੇ ਕੀ ਭਾਲਦੇ ਆਪਣੇ ਘਰੇ ਇੰਨੇ ਯਾਰ? ਆ ਤਾਂ ਹੈ ਵੀ ਸੋਹਣਾ ਓਏ। ਤੇ ਬਾਕੀ ਠੀਕ ਆ, ਬਾ ਖੁੱਡੇ ਖਾਡੇ ਖੋਲਦੇ ਆ, ਕੋਈ ਚੱਕਰ ਨਹੀਂ। ਹੁਣ ਤੁਸੀਂ ਐਂ ਕਰੋ ਵੀ ਉਹ ਨਹੀਂ ਆਏ ਵੀਰੇ, ਵੈਦਰ ਦੇਖ ਲਓ ਬਈ ਹਨਾ। ਵੈਦਰ ਮੰਨ ਕੇ ਚਲੋ ਕਬੂਤਰ ਛੱਡਣ ਵਾਲਾ ਤਾਂ ਹੈ ਨਹੀਂ, ਬੱਚੇ ਬਾਹਰ ਜ਼ਰੂਰ ਬਾਲਾਂਗੇ ਪਰ ਛੱਡਣ ਵਾਲਾ ਕੋਈ ਕੰਮ ਨਹੀਂ, ਧੁੰਦ ਧੂੰਆਂ ਬਹੁਤ ਜ਼ਿਆਦਾ ਹੈ। ਤੇ ਓਕੇ ਆ ਬਸ। ਹਾਂਜੀ, ਆ ਗਈ ਦਾਣਾ ਮੰਡੀ ਸਵੇਰੇ ਸਵੇਰੇ, ਆਏ ਵੀ ਆ ਪਿੰਡ ਰੈਕਿਆਂ ਦੀ ਦਾਣਾ ਮੰਡੀ 'ਚ।
ਸਵੇਰੇ ਸਵੇਰੇ ਨੁਕਸਾਨ,
ਬਾਈਕ ਛੱਡਣਾ ਤੇ ਟਰੈਕਟਰ ਲੈ ਜਾਣਾ।
ਤੇਲ ਟੁੱਟ ਗਈ। ਉਹਦਾ ਵੀ ਦੱਸ ਵੀ ਸਵੇਰੇ ਸਵੇਰੇ ਨੁਕਸਾਨ ਹੋ ਗਿਆ ਵਿਚਾਰੇ ਦਾ।
ਉਹ ਯਾਰ ਹੋਰ ਇਹਦੀ ਵੀ ਯਾਰ ਪਿੱਛੋਂ ਭੈਣ ਚੋ ਮੈਂ ਹੁਣ ਗਲਤ ਕਹਿਣ ਲੱਗਾ ਸੀ, ਉਹ ਫੁੱਟੀ ਰਹਿੰਦੀ ਆ ਮੈਂ ਇਹਦੀ ਮਗਰੋਂ ਟੇਲ ਜੀ ਨਾ, ਚਲੋ ਟੁੱਟੀ ਰਹਿੰਦੀ ਐਂ ਕਹਿ ਦਿੰਦੇ ਆ। ਮੈਂ ਤਾਂ ਆਪ ਸ਼ਾਪ ਦੀ ਕੱਢਤੇ ਸੁਬਾਹ ਸੁਬਾਹ ਹੀ ਆ ਕੇ।
ਹੁਣੇ ਲਵਾਉਂਦੇ ਨਹੀਂ।
ਨਹੀਂ ਯਾਰ ਲਾਉਂਦੇ।
ਮੈਂ ਵਲੌਗ ਮੈਂ ਬਣਾਉਂਦਾ, ਐਵੇਂ ਮਾਰੇਗਾ ਗਾਲਾਂ ਨਾ ਕਰ ਦੇ।
ਚੱਲ ਪਏ ਜੀ। ਨਹੀਂ ਆਏ ਆਪਾਂ ਨਹੀਂ ਮਾਰਦੇ, ਇਹਦਾ ਹਾਰਨ ਹੈ, ਹਾਰਨ ਵੀ ਚੱਲਦਾ ਦੇਖ।
ਲੈ ਤੂੰ।
ਬਸ ਚੱਲੇ ਆ, ਆਪਣੇ ਆਪਣੇ ਇੰਨੀ ਡਰਾਈਵਰੀ ਹੁੰਦੀ ਆ, ਆਪਣੇ ਆਹੀ ਕਰਸਾਨੀ ਹੁੰਦੀ ਹੈ, ਇਹ ਤੋਂ ਬਾਅਦ ਆਪਾਂ ਕੋਈ ਨਹੀਂ ਕਰਦੇ।
ਹਾਂ ਹਾਂ, ਬਸ ਆ ਗਈ ਸਾਡੀ ਇਹਦੀ ਡਰਾਈਵਰੀ ਆ ਤੇ ਆ ਗਈ ਇਹਦੀ ਕਿਸਾਨੀ ਆ।
ਸਹੀ ਗੱਲ ਹੈ ਕਿ ਨਹੀਂ? ਬਸ ਚੱਲਦੇ ਆ ਪਿੰਡ ਇੱਕ ਦਾ ਬੁੜਾ ਮਾਰ ਕੇ।
ਠੀਕ ਜੀ।
ਹਾਂਜੀ, ਲਾਗਵਾ ਹੋਇਆ।
ਨਹੀਂ ਨਹੀਂ, ਅਰੇ ਦਾ ਰੇਜ਼।
ਅੱਖਾਂ ਭਰਤ ਗਏ ਰਾਤ ਪਹੁੰਚ ਗਿਆ ਬਾਣੀ ਗਰਪਾ। ਨਹੀਂ ਨਹੀਂ ਕਿਵੇਂ ਹੁੰਦਾ ਹੈ? ਪਹੁੰਚ ਗਏ ਬਾਣੀ। ਲਿਆਓ ਜੀ ਉੱਤੇ ਚੜਾ ਕੇ ਤੁਹਾਡੇ ਹੀ। ਹਾਂਜੀ, ਹੁਣ ਚੱਲਿਆ ਜੀ ਮੁੰਡੇ ਨੂੰ ਛੱਡਣਾ। ਚੱਲ ਬਾਈ, ਕਰੋ ਸਟਾਰਟ ਮੋਟਰਸਾਈਕਲ। ਵਾਹ ਵਾਹ ਵਾਹ, ਇਹੋ ਜਿਹੇ ਜੁੱਕੇ, ਇਹੋ ਜਿਹੇ ਕਰਿਸ਼ਮੇ ਰੋਜ਼ ਰੋਜ਼ ਨਹੀਂ ਦੇਖਣ ਨੂੰ ਮਿਲਦੇ। ਬਸ ਰਹਿਣ ਦੇ, ਤੂੰ ਆ ਗਾ ਸੁਪਰ ਬੈਡ ਛੱਡਿਆ ਮੈਂ ਭਾਈ ਮੁੰਡੇ ਨੂੰ। ਬੇੜੀ ਛੱਡਿਆ ਹੁਣ, ਬੇੜੀ ਤੋਂ ਬਾਦਲ, ਬਾਦਲ ਤੋਂ ਮਾਂ।
ਤੇ ਬੱਚਿਆਂ ਨੂੰ ਦਿੱਤੇ ਸੀ ਛੋਲੇ ਬਈ, ਪਰ ਇਹਨਾਂ ਦਾ ਮੂੰਹ ਹੈ ਨਹੀਂਗਾ ਛੋਲੇ ਦੇਣ ਵਾਲਾ। ਸੱਚੀ ਗੱਲ ਦੱਸਦਾ ਤੁਹਾਨੂੰ ਜਮਾਂ ਓਨੈਸਟ ਨਾ। ਗੋਲਾ ਜਾਂ ਸਾਰੇ ਨੇ ਛੋਲੇ ਕੱਢਤੇ ਯਾਰ, ਇੰਨੀ ਮਿਹਨਤ ਨਾਲ ਛੋਲੇ। ਇੱਕ ਤਾਂ ਐ ਹੁੰਦਾ ਨਾ, ਪਹਿਲਾਂ ਹੁੰਦੀ ਸੀ ਅਣਜਾਣ ਡਕਾ ਆਂਦੀ ਸੀ, ਇੰਨੇ ਇੰਨੇ ਛੋਲੇ ਤੇ ਜਮਾਂ ਵੱਤ ਵੱਤ ਦੇ, ਮਤਲਬ ਨਾ ਬਾਹਲਾ ਵਿਹਲਾ, ਹੌਲੀ ਹੌਲੀ ਪੂੰਝਾ ਨਾ ਪੱਟਦੀ ਖੰਡ ਤੇ ਤਾਂ ਕਰਕੇ ਵੀ ਨਾ।
ਗਾੜੀ ਮੈਨੂੰ ਪੁੰਜੇ ਦਾ ਅੱਗੇ ਬੜਾ ਲਹੂ ਪੀਤਾ ਯਾਰ, ਨਾਲੇ ਛੋਲੇ ਕੱਢ ਦਿੰਦਾ, ਨਾਲੇ ਉੱਡ ਜਾਂਦਾ ਕੁੜੀ ਦਾ।
ਕੋਈ ਨਾ ਖੜ ਜਾ ਇੱਕ ਮਿੰਟ, ਇੱਕ ਮਿੰਟ ਬਾਬੇ ਰੋ। ਤੇ ਆਹ ਦੇਖੋ ਵੀ ਕੀ ਕੰਮ ਕੀਤਾ ਇਹਨਾਂ ਨੇ, ਕਰਤਾ ਗੰਦ ਪਾਤਾ।
ਹਜੇ ਤਾਂ ਦੋ ਵਾਰੀ ਚੁੱਕ ਕੇ ਵੀ ਦੇਤੇ ਆਪਾਂ।
ਹਾਂ, ਆਹ ਦੇਖੋ ਲੈ, ਅਸੀਂ ਛੋਲੇ ਦਿੱਤੇ ਇਹ ਗਲੱਚ ਤੇ ਇਹਨਾਂ ਨੇ। ਛੋਲੇ ਦੇਣ ਸਾਰ ਨਾ ਪਹਿਲਾਂ ਅਸੀਂ ਪਾਣੀ ਨਹੀਂ ਦਿੱਤਾ ਸੀ, ਸਾਨੂੰ ਲੱਗਾ ਕਿਤੇ ਪਾਣੀ ਨਹੀਂ ਦਿੱਤਾ ਤਾਂ ਕੱਢਤੇ, ਪਰ ਇਹ ਛੋਲੇ ਦੇਣ ਸਾਰ ਪੰਦਰਾਂ ਪੰਦਰਾਂ ਐਮ ਐਲ ਪਾਣੀ ਦੇਈ ਗਈ ਉਹਦੀ, ਠੀਕ ਹੈ ਕਿ ਨਹੀਂ, ਵੀਹ ਵੀਹ ਐਮ ਐਲ। ਤੇ ਨਾ ਬਈ ਕੋਈ ਅਸਰ ਨਹੀਂ ਇਹਨਾਂ ਨੂੰ ਤਾਂ, ਜਿਨ੍ਹਾਂ ਨੇ ਗਲੱਛ ਨੇ ਗਲੱਚ ਹੀ ਦਿੱਤੇ ਛੋਲੇ। ਫਿਰ ਕੀ ਫਾਇਦਾ ਮਿਹਨਤ ਕਰੀਦਾ ਐਵੇਂ, ਆਪੇ ਜਿਹੜੇ ਹੈਗਾ ਆਪੇ ਚੁੱਕਣ, ਭੁੱਖੇ ਮਰਦੇ ਯਾਰ, ਸਿੱਧਾ ਹੀ ਹਿਸਾਬ ਹੈ। ਇੱਕ ਤਾਂ ਹੁੰਦਾ ਯਾਰ ਬੰਦਾ, ਪਹਿਲੀ ਗੱਲ ਨਾ ਮੈਂ ਤੁਹਾਨੂੰ ਪਤਾ ਛੋਲੇ ਛਾਲੇ ਦੇਣ ਤੋਂ ਮੈਂ ਪਰਹੇਜ਼ ਕਰਦਾ ਬਹੁਤ ਨਾ। ਅੱਜ ਮੈਂ ਕਰੜਾ ਦਿਲ ਕਰਕੇ ਰਾਤ ਭਿਉਂਤੇ, ਮੈਂ ਚੱਲ ਯਾਰ ਬੱਚੇ ਕਮਜ਼ੋਰ ਆ, ਛੋਲੇ ਦਿਆ ਕਰਾਂਗੇ, ਤੇ ਗਲੱਛੀ ਜਾਂਦੇ ਆ ਫਿਰ ਹਨਾ, ਫਿਰ ਗਲੱਛੀ ਲੈਣ ਦੇ ਨੂੰ ਕੋਈ ਗੱਲ ਨਹੀਂ ਯਾਰ। ਆਹ ਕੱਢਤੇ ਸਾਰੇ ਕੰਜਰ ਦੇ ਪੁੱਤਾਂ ਨੇ। ਚਲੋ ਆਹੀ ਬੱਚੇ ਕੱਢਿਆ ਬਾਹਰ ਬਈ ਹਨਾ। ਤੇ ਅਸੀਂ ਪਹਿਲਾਂ ਗਿੱਦੜਬਾਹੇ ਜਾਣ ਦੀ ਰਾਇ ਬੂਫਰ ਲੈਣ। ਆ ਦੇਖੋ ਲੈ, ਆਹ ਤੁਹਾਡੇ ਸਾਹਮਣੇ ਇੱਕ ਹੋਰ ਗਲੱਛਣ ਦੀ ਤਿਆਰੀ ਕਰੀ ਜਾਂਦਾ। ਆਹ ਦੇਖੋ ਲੈ, ਟਾਲ ਜਾ ਟਾਲ ਜਾ ਰੱਤਿਆ ਆ, ਦੇਖ ਲਾ ਧੌਣ ਪੱਟ ਦੂੰਗਾ ਮੈਂ ਤੇਰੀ, ਤੇ ਭੁਲੇਖੇ 'ਚ ਫਿਰਦਾ ਹੋਵੇਂ। ਆ ਗੰਢ ਜੀ ਲੈ ਲੈ ਲੈ। ਹਾਂਜੀ ਮੇਰੇ ਦੋਸਤੋ, ਤੇ ਬੱਚੇ ਬਾਹਰ ਕੱਢ ਹੀ ਦਿੱਤੇ ਜੀ ਫਿਰ। ਇਹਨੂੰ ਤਾਂ ਬੂਫਰ ਲੈ ਕੇ ਜਾਣ ਦੀ ਰਾਇ ਸੀ ਨਾ, ਮੈਂ ਕਿਹਾ ਯਾਰ ਫਿਰ ਚੱਕਰ ਆਏ ਆ ਬਈ ਯਾਰ, ਮਤਲਬ ਜੇ ਹੁਣ ਬੱਚੇ ਹੁਣ ਕੱਢ ਲੈਂਦੇ ਆ, ਚਲੋ ਜੇ ਹੁਣ ਉੱਡ ਅੱਡ ਵੀ ਆਉਣਾ ਹੈ ਤਾਂ ਆ ਆਉਣਗੇ ਆਪੇ। ਐਵੇਂ ਮੁੜ ਕੇ ਯਾਰ ਹੁਣ ਬੂਫਰ ਲੈਣ ਜਾ ਵੜੇ, ਹੱਥ ਨੇ ਆ ਕੇ ਬੱਚੇ ਕੱਢ ਲਏ, ਹੱਥ ਨੇ ਉੱਡ ਗਏ ਬੱਚੇ, ਮੁੜ ਕੇ ਐਵੇਂ ਧੂੰਆਂ ਜਿਹਾ ਚੜ੍ਹ ਜਾਣਾ ਹਨਾ, ਬੈਠੇ ਬੂਠੇ ਨਾਲ ਮੁੜ ਕੇ ਜੱਬ ਪੈ ਜਾਣਾ। ਤਾਂ ਕਰਕੇ ਵੱਡੇ ਵੱਡੇ ਬੱਚੇ ਬਾਹਰ ਕੱਢੇ ਹੈਗੇ, ਜਿਹੜੇ ਹਜੇ ਇੱਕ ਕੜਾਈ ਉੱਡੇ ਆ ਘਰੇ ਦੋ ਦੋ ਲਾਈ, ਮਤਲਬ ਜਿਹੜੀ ਛਤਰੀ ਦੇ ਸਿਆਣੇ ਜੇ ਕੀੜੇ ਪਾ ਬਹਿੰਦੇ ਆ ਇਹ। ਤੇ ਬਾਕੀ ਫਿਰ ਦੂਜੇ ਵੀ ਕੱਢ ਲੈਣੇ ਆ, ਪੰਜ ਬੱਚੇ ਇਦੋਂ ਛੋਟੇ ਰਹਿ ਗਏ ਇਹਨਾਂ ਨਾਲੋਂ। ਤੇ ਚਲੋ ਬਾਕੀ ਆਹ ਛਤਰੀ ਤੇ ਬੈਠਾ, ਇਹਨਾਂ ਨੇ ਤਾਂ ਛੋਲਿਆਂ ਦੇ ਢੇਰ ਲਾ ਰੱਖਿਆ, ਦੇਖੋ ਤੁਹਾਡੇ ਸਾਹਮਣੇ ਲੈ, ਕੀ ਜਲੂਸ ਕੱਢ ਰੱਖਿਆ ਯਾਰ ਇਹਨਾਂ ਨੇ। ਬਸ ਨਹੀਂ ਦਿੰਦੇ ਇਹਨਾਂ ਨੂੰ ਯਾਰ, ਬਸ ਆਪੇ ਖਾਣ ਦੇ ਯਾਰ ਜਿਹੜਾ ਕੁਛ ਹੁੰਦਾ, ਠੀਕ ਹੈ ਕਿ ਨਹੀਂ। ਬਾਕੀ ਇਹਨਾਂ ਦਾ ਵੀ ਦਾਣਾ ਪਾਣੀ ਕਰ ਦਿੰਦੇ ਹੋਣੇ ਬਈ ਨਾਲ ਦੀ ਨਾਲ, ਜਿਹੜੇ ਉੱਥੋਂ ਫੜ ਕੇ ਲਿਆਂਦੇ ਹੈਗੇ ਸ਼ਿਕਾਰੀ।
ਬੱਚਾ ਹੀ ਬਹੁਤ ਉੱਡ ਗਿਆ ਜੀ। ਇਹ ਚੱਕਰ ਕਿਉਂ ਨਾ ਇੱਕ ਦਿਨ ਦੀ ਬੰਦੀ ਕਰਕੇ ਉੱਡ ਗਏ।
ਹਾਂ,
ਜੇ ਡੇਲੀ ਕਰਦਾ ਉਧਰ ਉੱਡਦੇ ਨਹੀਂ। ਆਹ ਦੇਖੋ, ਗਿਣਾਗੇ ਤੁਹਾਨੂੰ, ਲਓ ਜੀ ਗਿਣ ਲਓ।
ਸੱਤ ਸੱਤ ਅੱਗੇ ਗੁਲਾਬੀ ਕਿਉਂ?
ਆਹ ਤਾਂ ਗੁਲਾਬੀ ਜੀ ਵਿਖਾਈ ਜਾਂਦਾ, ਮੈਂ ਗਲਤ ਵਿਖਾਈ ਜਾਂਦਾ, ਖੜ ਜਾਓ। ਇੱਕ ਤਾਂ ਆ ਜਾਂਦਾ ਢਿੱਡ ਟੂਸੇ ਦਾ ਭੂਆ ਵਾਲੇ ਦਾ, ਨਾਲ ਗੁਲਾਬੀ ਬਗਲਾਂ ਦੋ, ਠੀਕ ਹੈ ਜੀ।
ਭੂ ਵਾਲੇ ਦਾ ਜਾਂਦਾ ਆ। ਹਾਂ, ਕੱਛ ਕੱਛ ਪੁੰਜਾ ਉਹ ਜਾਂਦਾ,
ਤੇ ਕੱਛ ਪੂੰਝਾ ਹੋ ਜਾਂਦਾ ਅੱਗੇ ਲੱਗਿਆ ਤਿੰਨ, ਉਹਦੇ ਉੱਤੇ ਜਾਂਦਾ ਬਗਲ ਬਿੱਠ ਟੂਸਾ, ਬਗਲ ਟੂਸਾ, ਕੱਲੀ ਹਰੀ ਬਗਲ
ਬਗਲ ਬੈਠ ਟੂਸਾ, ਬਗਲ ਟੂਸਾ, ਕੱਲੀ ਹਰੀ ਬਗਲ, ਤੇ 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 ਇੱਕ ਆ ਗੁਲਾਬੀ ਹੋ ਗਈ ਆ, ਅੱਠਵੀਂ ਆ ਗੁਲਾਬੀ।
ਆਹੀ ਸੀ ਮੇਰੇ ਇਹ ਆ ਨਾ।
ਹਾਂ, ਇੱਕ ਕਾਂਤ ਵਾਲਾ।
ਤੇ ਆਏ ਹੋਏ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਅੱਜ ਅੱਜ ਵੀ ਕਰੀ ਜਾਂਦੇ ਆ, ਮੈਨੂੰ ਪਤਾ ਨਾ ਜੇ ਅੱਜ ਵੀ ਨਾ ਕੱਢਦੇ ਕੱਲ ਨੂੰ ਫਿਰ ਬਾਹਲਿਆਂ ਨੂੰ ਉੱਡਣਾ ਸੀਗਾ। ਭੈਣ ਜੋ ਪੈ ਗਿਆ ਰੌਲਾ, ਮੈਨੂੰ ਤਾਂ ਲੱਗਦਾ ਕਿ ਬਹਿ ਜਾਣਗੇ। ਉਹ ਬਹਿ ਜਾਓ। ਆਹ ਬੱਚਾ ਪਹਿਲੇ ਹੀ ਉੱਡੂਗਾ ਟੂਸਿਆਂ ਵਾਲਾ ਏ,
ਹੂੰ, ਆ ਵੀ ਪਹਿਲੇ ਰੋਡੂਗਾ।
ਸਾਰੇ ਹੀ ਉੱਡ ਗਏ। ਕੀ ਹੋ ਗਿਆ ਰੱਜੇ ਨੂੰ? ਕੋਈ ਨਾ ਕੋਈ ਨਾ ਬਹਿ ਗਾਂ, ਤੂੰ ਬੈਠ ਜਾ, ਤੂੰ ਬਹਿ ਜਾ, ਮੈਂ ਭੜਕਾਊਂਗਾ। ਤੂੰ ਕੱਲੀ ਨਿਗਾਹ ਰੱਖ ਪੈ ਗਏ, ਤੂੰ ਸਿਰਫ ਨਿਗਾਹ ਰੱਖਣੀ ਹੈ ਬਸ ਪੈ ਕੇ। ਭੜਕਾਉਣਾ ਮੈਂ ਆ ਛਤਰੀਆਂ ਆਪੇ ਸਾਰਿਆਂ ਤੇ। ਇੱਕ ਇਧਰ ਮੁੰਡਾ ਆਇਆ ਹੈ ਮਲੋਟੋਂ। ਹੈਲੋ ਸਰ, ਓਕੇ ਵੀਰੇ? ਠੀਕ ਆ ਠੀਕ ਆ। ਕੀ ਨਾਂ ਆਪਣਾ ਬਾਈ?
ਪ੍ਰਭਨੂਰ।
ਠੀਕ ਆ ਠੀਕ ਆ ਬਾਈ ਜੀ, ਬੈਠੋ। ਚਲੋ ਬੱਚੇ ਭਾਗ ਗਿਆ, ਪਰ ਨਵੇਂ ਵੀ ਬਾਹਲੇ ਉੱਡ ਗਏ ਯਾਰ, ਵੀ ਪੈ ਗਿਆ ਤਾਂ ਅੱਜ ਤਾਂ ਘਰ ਤੇ ਨਾ ਖੁਰਦੂ ਹੀ ਪਿਆ ਪਿਆ ਬੱਚਿਆਂ ਦਾ।
ਆਇਆ
ਮੈਂ ਛਤਰੀ ਭੜਕਾਲਾਂ ਕਰਾਂ ਬਾਬੇ।
ਆਇਆ ਆਇਆ ਆਇਆ।
ਬੱਚੇ ਬੱਚੇ ਹੋ ਗਏ ਜੀ ਘਰ ਤੇ ਹੀ, ਡਰ ਲੱਗੀ ਜਾਂਦਾ ਹੀ, ਦਿਲ ਕੰਬੀ ਜਾਂਦਾ ਬੈਠਿਆਂ ਦਾ ਮੰਜੇ ਤੇ ਹੀ। ਬੱਚੇ ਵਾਲੇ ਹੋ ਗਏ ਸੱਚੀ।
ਤੂੰ ਤਾਂ ਖੜਾ ਬਾਈ ਯਾਰ।
ਉਹ ਫਿਰ ਤੂੰ ਤਾਂ ਬੈਠੇ ਹੋ ਤੁਸੀਂ ਦੋ ਜਾਣੇ, ਮੈਂ ਇਕੱਲਾ ਖੜਾ ਹੀ ਕਰ ਲੂੰ। ਉਹੀ ਗੱਲ ਤੁਹਾਡੀ, ਬੱਚੇ ਹੀ ਬੱਚੇ ਬਾਈ। ਉਹ ਤਾਂ ਭਾਉਂਦੀ ਐ ਤੇ ਆ ਰਹੀਆਂ ਵੀ ਕਦੋਂ ਜੀ ਆ ਹੌਲੀ ਹੌਲੀ ਆ ਕੇ ਬੈਠਣ ਤਾਂ ਕਰਕੇ ਪੂਰੇ।
ਮਨਪ੍ਰੀਤ, ਮੈਂ ਨਾ ਦੱਸ, ਮੈਂ ਰਾਏ ਸਹੀ ਦਿੱਤੀ ਸੀ ਨਾ ਤੈਨੂੰ ਅੱਜ ਇਹ ਆਪਾਂ ਇੰਨੇ ਕੱਢ ਲਿਆ ਤੂੰ ਇੰਨੇ ਭੈਣ ਨੇ ਤਾਂ ਕੀ।
ਕਿਹੜੀ ਖੰਡ ਬੱਚੇ ਦਾ ਕੱਢਣੀ ਪੈਣੀ ਸੀ ਫਿਰ, ਚੱਕਰ ਆ ਗੱਲ ਦਾ ਨਾ। ਉਹ ਫਿਰ ਬੱਚੇ ਦਾ ਕੱਢਣੀ ਪੈਣੀ ਖੰਡ ਅੱਜ ਨਾ ਤਾਂ ਕੱਲ।
ਪਰ ਉਹ ਇੱਕ ਗੱਲ ਆ, ਬੱਚੇ ਸਾਰੇ ਆ ਜਾਣਗੇ।
ਹਾਂ ਆ ਜਾਣ ਤਾਂ ਆਪਾਂ ਆਪਾਂ ਨੂੰ ਕੀ ਪ- ਚਾਹੀਦਾ, ਆਪਣੀ ਇੱਕ ਵਾਰੀ ਹੋ ਗਈ ਬੱਚਿਆਂ ਦੀ ਹੈਂ।
ਹਾਂ,
ਬੂਫਰਾਂ ਨਾਲੋਂ ਚੰਗੀ ਤਾਂ ਵਾਰੀ ਲੱਗੀ ਜਾਂਦੇ ਮੈਨੂੰ ਸਾਰੇ ਘਰੇ ਮੁੜਿਆ ਹੁਣ ਤਾਂ ਹੈਂ।
ਪਰ ਜੇ ਸਾਰੇ ਘਰੇ ਮੁੜੇ ਫਿਰ ਵਿੱਚੋਂ ਤਿੰਨ ਚਾਰ ਬੰਦ ਹੋ ਜਾਣਗੇ ਨੇ, ਬਗਲ ਟੂਸੇ ਵਾਲਾ ਬੰਦ ਹੋ ਜਾਊਗਾ।
ਹਾਂ ਹਾਂ ਵਧੀਆ ਵਿੱਚੋਂ ਬੰਦ ਕਰ ਲਾਂਗੇ, ਸਹੀ ਗੱਲ ਆ। ਹੋਰ ਯਾਰ ਬੱਚੇ ਉੱਡ ਹੋ ਗਏ। ਹਾਂ ਹਾਂ
ਪਰ ਤੂੰ ਬੰਦ ਕਰ ਨਹੀਂ ਸਕਦਾ, ਤੂੰ ਡੈਡੀ ਹੈ।
ਨਹੀਂ ਨਹੀਂ ਕਰਾਂਗੇ ਯਾਰ, ਉਹੀ ਗੱਲ ਬਾਈ, ਬੰਦ ਕਰਾਂਗੇ, ਹੌਲੀ ਹੌਲੀ ਕਰਾਂਗੇ, ਕੋਈ ਗੱਲ ਨਹੀਂ। ਸਭ ਕੁਝ ਕਰਾਂਗੇ ਆਪਾਂ, ਸਭ ਕੁਝ ਕਰਾਂਗੇ। ਮੈਂ ਯਾਰ ਸਵਾਦ ਜਿਹਾ ਦੇ ਦਈਏ ਨਾ, ਕੈਮਰੇ 'ਚ ਦਿਖਾ ਦਈਏ, ਤਾਂ ਕਰਕੇ ਊਂ ਭੜਕਾਈ ਜਾਂਦੇ ਬਸ ਟਾਈਮ ਲੈਪਸ ਲਾ ਕੇ।
ਤੇ ਬੱਚੇ ਲਗਭਗ ਪੂਰੇ ਆ ਮੇਰੇ ਹਿਸਾਬ ਨਾਲ ਜਿੰਨੇ ਖੁੱਡੇ ਸੀਗੇ। ਬਾਕੀ ਹੁਣ ਖੁੱਡੇ 'ਚ ਕਰਦਿਆਂ ਤੋਂ ਪਤਾ ਲੱਗ ਜੂਗਾ ਵੀ ਇੱਕ ਤਾਂ ਚੱਲ ਸਾਨੂੰ ਕਨਫਰਮ ਹੀ ਵੀ ਇੱਕ ਬੱਚਾ ਤਾਂ ਪਾਸੇ ਆ ਆਪਣਾ।
ਬਾਕੀ ਆ ਪਹਿਲਾਂ ਰੀਲ ਬਣਾ, ਫੇਰ ਲਾਵਾਂਗੇ।
ਹਾਂ, ਉਹ ਰੀਲ ਤਾਂ ਛੱਡ, ਫੇਰ ਉੱਡ ਜਾਣਗੇ, ਮੰਨ ਜਾ
ਨਹੀਂ, ਹੁਣ ਆ ਨੀਲੇ ਤੇ ਬਣਾਉਣੀ ਆਪਾਂ।
ਮੰਨ ਜਾ, ਤੇਰੀ ਕੱਲ ਨੂੰ ਪੱਕਾ ਬਣਾ ਕੇ ਦਊਂਗਾ ਕਨਫਰਮ। ਇੱਕ ਬੱਚਾ ਹੀ ਆ ਪਾਸੇ ਭਾਈ, ਗੁਲਾਬੀ ਕੱਚ ਹਰੇ ਸਾਤੇ ਵਾਲਾ। ਬਾਕੀ ਹੁਣ ਅੰਦਰ ਕਰ ਲਾਂਗੇ ਤੇ ਇਹਨਾਂ ਦਾ ਹੀ ਪਤਾ ਲੱਗ ਜੂਗਾ ਇਹਨਾਂ 'ਚ ਕੋਈ ਹੋਰ ਤਾਂ ਨਹੀਂ, ਮੰਨ ਕੇ ਚੱਲ ਕੋਈ ਘਟਦਾ ਵੱਧਦਾ। ਤੇ ਇੱਕ ਕਾਂਤ ਵਾਲਾ ਤੇ ਇੱਕ ਗੁਲਾਬੀ ਜੀ ਕਬੂਤਰੀ ਬਾਹਰ ਹੈ, ਤਿੰਨ ਬਾਹਰ ਹੈ ਹਿਸਾਬ ਤੇ ਆਪਣੇ ਜਾਨਵਰ, ਠੀਕ ਹੈ। ਬਾਕੀ ਹੁਣ ਅੰਦਰ ਲਾਉਣੇ ਆ, ਗਿਣਤੀ ਵੱਜ ਜੂ ਬੱਚੇ ਦੀ ਕੀ ਹਿਸਾਬ ਕਿਤਾਬ ਹੈ। ਆਇਓ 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 ਆਇਓ, ਇੱਥੇ ਹੀ ਕਰ ਲਾ। ਆਇਓ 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 ਆਇਓ, ਕੋਈ ਨਾ ਕੋਈ ਨਾ, ਇੱਕ ਉੱਡਿਆ। ਆਇਓ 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 ਆਇਓ, ਹੁਣ ਤਾਂ ਚੱਲ ਬਣ ਗਈ ਗੱਲ, ਬਣ ਗਈ। ਆਇਓ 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 ਆਇਓ, ਬਣ ਗਈ ਬਣ ਗਈ ਬਣ ਗਈ ਗੱਲ। ਆਇਓ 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 ਆਇਓ, ਦੋ ਉੱਡ ਗਏ, ਚੱਲ ਕੋਈ ਨਾ। ਆਇਓ, ਚੱਲ ਚੱਲ ਸ਼ੇਰ ਨਿਗਾ। ਚਲੋ ਜੀ, ਓਕੇ ਹੋ ਗਈ ਰਿਪੋਰਟ। ਦੋ ਬੱਚੇ ਉੱਡੇ, ਕੋਈ ਨਾ, ਇਹ ਲਾ ਲੈਣੇ ਅੰਦਰ। ਨਹੀਂ, ਇਹਨੇ ਹੁਣ ਹੁਣ ਡਾਉਣੇ ਸੀ ਬੱਚੇ, ਡਾ ਕੇ ਬੱਚੇ ਇਹਨੇ ਤੇ ਕਰ ਲੈਣੇ ਸੀ ਵੱਤ 'ਚ, ਤੇ ਵੱਤ 'ਚ ਕਰਕੇ ਆਪਾਂ ਨੂੰ ਦਾਗ ਦੇ ਜਾਂਦੀ ਇਹ। ਆਈ ਫਿਰਦੀ ਕਹਿੰਦੀ ਦਾਤੀ ਫਰੀ ਮੇਰੇ ਵੀਰੋ, ਪੈਰਾਗ੍ਰੀਨ ਫੈਲਕਨ ਅੱਜ ਖੁਦ ਨੀਵੀਂ ਆਈ ਆ ਬਾਈ, ਕਮਾਲ ਕਰ ਗਈ, ਜਮਾਂ ਨੀਵੀਂ ਫਿਰਦੀ ਅੱਜ ਓਏ। ਅਧਿਕਾਰਿਓਂ ਵੀ ਥੱਲੇ ਫਿਰਦੀ ਆ ਤੁਹਾਡੇ ਸਾਹਮਣੇ, ਲਾ ਦੇਖੋ ਲੈ, ਜਮਾਂ ਘਰ ਘਰ ਤੇ ਓਏ, ਜਮਾਂ ਘਰ ਘਰ ਤੇ ਫਿਰਦੀ ਆ ਬਾਈ ਓਏ।
ਜਿਵੇਂ ਛੋਟ ਪਹਿਲੀ ਉਡਾਈ ਤੇ ਬੱਚਾ ਇੰਨਾ ਉੱਚਾ ਉੱਡਦਾ।
ਲੈ ਆਹ ਚੀਜ਼ ਹੁੰਦੀ ਆ, ਦੇਖ ਲਓ ਗੌਰ ਨਾਲ, ਆਹ ਫੜਦੀ ਹੁੰਦੀ ਆ ਬੱਚੇ ਤੇ ਹੁਣ ਇਹ ਨੀਵਿਆਂ ਕੇ ਡਾ ਕੇ ਤੇ ਫੜ ਕੇ ਲੈ ਜਾਂਦੀ।
ਹੁਣ ਇਹ ਡਾਉਣੇ ਸੀ ਬੱਚੇ ਉੜਦੇ ਤੇ ਇਹਨੇ ਫੜ ਲਏ।
ਇਹਦੀ ਹੁੰਦੀ ਹੈ ਤਿੰਨ ਸੌ ਨੱਬੇ ਦੀ ਸਪੀਡ ਵਾਲੀ ਵੱਜਦੀ ਹੈ ਇਹ।
ਇਹਨੂੰ ਕਹਿੰਦੇ ਆ ਬਹਿਰੀ ਜੀ। ਇਹ ਇਹੀ ਚੱਬਦੀ ਆ ਸਾਰੇ ਬੱਚੇ ਭੈਣ ਦੇ।
ਇਹ ਚ ਆਹ ਚੱਲਦੀ ਆ, ਆਹ ਜਿਹੜੀ ਉੱਚੀ ਉਹਨੂੰ ਕਹਿੰਦੇ ਬੱਚੇ ਨੇ ਆਪਣਾ ਮੁੜ ਕੇ ਆਹ ਦਾਗ ਦਿੰਦੀ ਆ ਉੱਚੀ ਉੱਤੋਂ ਆ ਕੇ ਭੈਣ ਨਹੀਂ।
ਹਾਂ, ਇਹੀ ਦੇ ਦਿੰਦੇ। ਦੇਖ ਪੱਲਾ ਨਹੀਂ ਮਾਰਾ ਕਿੰਨਾ ਚਿਰ ਹੋ ਗਿਆ ਤੇ ਐਂ ਝੁਕੀ ਜਾਂਦੀ ਆ।
ਨਾ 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 ਨਾ, ਤੂੰ ਐ ਫੰਗ ਤਾਂ ਵੇਖ ਸਰੀਰ ਨਾਲੋਂ ਕਿੱਡੇ ਵੱਡੇ ਤੇ ਕਿਵੇਂ ਤਿੱਖੇ ਤਿੱਖੇ ਵਾਲਾ ਵੇਖ ਕੇ ਇਹ ਇਹ ਨਾ ਫੜੂ ਹੋਰ ਕੀ ਫੜੂਗਾ।
ਹਾਂ ਭੈਣ ਦਾ ਆਏ ਆ ਜਿਵੇਂ ਸਕੇਲ ਸਿੱਧੇ ਕਰੇ ਹੁੰਦੇ ਆ।
ਪੂਰੀ ਓਕੇ ਰਿਪੋਰਟ ਆ ਜਾ। ਚਲੋ ਬਈ ਬੱਚੇ ਕਰ ਲੈ ਆਪਾਂ ਅੰਦਰ ਆਪਣੇ ਸੁੱਖ ਨਾਲ। ਇੱਕ ਬੱਚੇ ਬਾਹਰ ਬੈਠ ਰਹੇਗਾ ਹੋ ਰਿਹਾ ਸਾਹਮਣੇ, ਠੀਕ ਹੈ, ਆ ਰਿਹਾ ਬਸ, ਕੋਈ ਚੱਕਰ ਨਹੀਂ। ਇਹ ਨਹੀਂ ਮੈਂ ਨਾ ਯਾਰ ਕੈਮਰਾ ਖਰਾਬ ਹੋਇਆ ਪਿਆ ਬਈ, ਸਵਾਦ ਨਹੀਂ ਆਉਂਦਾ ਦਿਖਾਉਣ ਦਾ, ਜਮਾਂ ਘਟੀਆ ਕੰਮ ਹੋਇਆ ਪਿਆ ਕੈਮਰੇ ਦਾ। ਹਾਂਜੀ ਚੱਲੇ ਆ ਜੀ ਸ਼ਹਿਰ ਹੁਣ, ਬੱਚੇ ਕਰਕੇ ਅੰਦਰ।
ਭੈੜਾ ਲੱਗਦਾ ਗਿੱਦੜ ਬਾਹਾ
ਹਾਂ ਗਿੱਦੜਬਾਹਾ ਬੱਚੇ ਆਪਣੇ ਸਭ ਪੂਰੇ ਐ, ਠੀਕ ਹੈ, ਸਿਰਫ ਦੋ, ਇੱਕ ਗੁਲਾਬੋ ਤੇ ਇੱਕ ਗੁਲਾਬੀ ਕਾਂਤ ਵਾਲਾ, ਦੋ ਜਾਨਵਰ ਬਾਹਰ ਆ, ਛਤਰੀਆਂ ਵਿਹਲੀਆਂ, ਉਹਨਾਂ ਨੂੰ ਆ ਕੇ ਲਾ ਦਾਂਗੇ, ਉਹਨੇ ਉਹਨੂੰ ਆ ਜਾਣਾ ਘਰੇ ਜਦੋਂ ਆਪਾਂ ਮੁੜ ਕੇ ਆਵਾਂਗੇ।
ਬਾਕਲੀ ਗੁਲਾਬੋ ਵਾਰ ਆ
ਬਾਕੀ ਬੱਚੇ ਬਈ ਸਭ ਆਪਣੇ ਹਿਸਾਬ ਚ ਅੰਦਰ ਹੈ ਜਿੰਨੇ ਉਡਾਏ ਸੀਗੇ। ਬਾਕੀ ਕੋਈ ਵਾਧਮਾ ਘਟਮਾ ਹੋਇਆ ਤਾਂ ਕੋਈ ਨਾ ਆਪੇ ਮੁੜ ਆਊਗਾ। ਚੱਲ ਗਏ ਫਿਰ ਬਈ।
ਬਈ। ਕਾਂ ਤਾਂ ਆਸੇ ਪਾਸੇ ਬਹਿੰਦਾ ਗਾ।
ਹਾਂ ਪਾਸੇ ਬਹਿੰਦਾ ਆ ਦੋਵੇਂ ਹੀ, ਅੱਜ ਕਬੂਤਰੀ ਪਾਸੇ ਵੀ ਆਪਣੀ ਗੁਲਾਬੋ। ਹਾਂ ਨਹੀਂ ਪਤਾ ਬਹਿਰੀ ਡੋਕੇ ਵੀ ਲੈ ਗਈ ਹੋਵੇ ਉਹਨੂੰ। ਚਲੋ ਕੋਈ ਨਾ, ਹੁਣ ਚੱਲਦੇ ਆ। ਮੈਡੀਸਨ ਚੱਕ ਲਿਆ ਅੱਜ ਬਈ, ਚੱਕੀ ਬਈ, ਐਨਕ ਵੀ ਚੱਕ ਲਾ।
ਐਨਕ ਨਾ ਲਾ ਕਰ ਪਹਿਲਾਂ ਹੀ ਸੋਹਣੀ।
ਲੀਏ ਨੂੰ ਤਾੜ ਕੇ ਹੁਣ ਕੁਛ ਨਾ ਕੁਛ ਕਰਕੇ ਹੀ ਮੁੜਾਂਗੇ। ਹਾਂਜੀ ਅੱਜ ਫੇਰ ਤੇਲ ਮੁੱਕ ਗਿਆ ਸੀਗਾ ਜੀ, ਉਹੀ ਗੱਲ ਹੈ, ਸਿੱਧੋ ਜੰਗਲੇ ਤੇਲ ਮੁੱਕ ਗਿਆ, ਪਰ ਅੱਜ ਇੰਨੀ ਬਚਤ ਰਹਿ ਗਈ ਆਪਾਂ ਖਿੱਚ ਧੂ ਕੇ ਰਹਿ ਕੇ ਲੈ ਆਏ।
ਤੇ ਦੁਕਾਨ ਜਮਾ ਮੂਹਰੇ
ਕਿਉਂਕਿ ਮੋਟਰਸਾਈਕਲ ਆਪਣਾ ਦੁਕਾਨ ਤੋਂ ਦੁਕਾਨ ਤੋਂ ਪੰਜਾਹਾਂ ਦਾ ਪਾਇਆ ਹਨਾ, ਇੰਨਾ ਕੁ ਦਿੱਤਾ ਭੈਣ ਚੋਂ ਨੂੰ ਹੀ ਮਾਰ ਲਈ, ਤੇ ਹੁਣ ਡੇਢ ਸੌ ਦਾ ਪਾਇਆ ਪੰਪ ਤੋਂ,
ਆ ਦੁਕਾਨਾਂ
ਤੇ ਕਰਕੇ ਕੁਛ ਵੀ ਨਹੀਂ ਆਂਦੇ,
ਨਾਲੇ ਦੋ ਸੌ ਦਾ ਤੇਲ ਮਿਲਾਉਂਦੇ ਆ, ਨਾਲੇ ਨਾਲੇ ਡੇਢ ਸੌ ਰੁਪਿਆ ਖਾਣ ਪੀਣ ਦਾ ਲਾ ਦਿੰਦੇ ਆ, ਤੇ ਵੀਹ ਚੱਲ ਪੱਲੇ ਲਾਣੇ।
ਨਾਲੇ ਖਾਣੇ ਪੀਣੇ ਅੱਡ ਭੈਣ ਬਸ ਬੱਲੇ ਉਹੀ ਕੁਛ ਨਹੀਂ, ਬਸ ਚਲੋ। ਆਵਾਜ਼ ਤਾਂ ਬਹੁਤਾ ਬੇਸ ਘੱਟ ਹੈ।
ਲਾ ਇਹਨਾਂ ਦੀ ਗੱਲ ਆ ਕਿਉਂ ਗਾਲਾਂ ਕੋਈ ਯਾਰ ਉਹ ਚੁੱਪ ਹੁੰਦਾ ਪੀ ਜਾਂਦਾ ਕੁੜੇ, ਉਹ ਡੱਬ ਚ ਟੰਕੀ ਲੈਂਦਾ।
ਆਹੀ ਗੱਲ ਆ, ਤੈਨੂੰ ਭੁੱਖ ਪਰ ਚੋਬਰ ਹੁੰਦਾ ਦੋਵੇਂ ਵੀ ਖਾ ਸਕਦੇ ਕੱਲੀਆਂ, ਪੱਕੀ ਗੱਲ ਹੈ, ਪੀ ਜਾਂਦੇ ਨੂੰ।
ਪਹਿਲੀ ਗੱਲ ਤਾਂ ਚੋਰ ਚੋਰ ਹੈਗਾ।
ਬਈ ਯਾਰ ਬੂਫਰ ਜਜੇ ਨਹੀਂ ਯਾਰ ਇਹ ਸਾਡੇ। ਹੁਣ ਅਸੀਂ ਪਿਓਰੀ ਚੱਲਦੇ ਆ ਤੇ ਫਿਰ ਲੰਬੀ ਜਾਣਾ ਪਊ ਸਾਨੂੰ, ਗੱਲ ਮੁੱਕੀ ਰਾਤ ਵੀ ਲੈਵਲ ਅਪ ਹੋ ਗਿਆ।
ਲੰਬੀ ਚੱਲਦੇ ਕਨੈਕਟਰ ਪਾ ਦਈਏ ਹੋਰ ਕੁਝ
ਆ ਤੀਜਾ ਕਿਹਦੇ ਵਾਸਤੇ ਹੈ ਕਿ ਜਿਹੜਾ ਬੰਦਾ ਅਦਰਿੱਛ ਹੈ ਉਹਦੇ ਵਾਸਤੇ ਹੈ, ਇੱਕ ਬੰਦਾ ਟੇਬਲ ਥੱਲੇ ਲੁਕੋ ਰੱਖਿਆ ਸੀ, ਤੀਜਾ ਉਹਦੇ ਵਾਸਤੇ ਹੈ। ਹਾਂਜੀ ਬੱਚਾ ਵੀ ਫੜ ਲਿਆ ਪਿਓਰ ਨੂੰ, ਵੀਡੀਓ ਨਹੀਂ ਬਣਾ ਸਕੇ ਹਨਾ ਉੱਥੇ, ਪਰ ਬਈ ਯਾਰ ਕਿਤੇ ਐਂ ਪਲਾਈ ਹੋ ਜੇ ਨਾ ਆਪਣੇ ਕੋਲੇ ਪੰਦਰਾਂ ਵੀਹ ਬੱਚਿਆਂ ਦੀ ਬਈ, ਜਿਵੇਂ ਆ ਬੱਚਾ ਲੱਗਦਾ ਕਿਸੇ ਪਾਸਿਓਂ ਕੰਨਾਂ ਘੱਟ ਆ ਇਹ, ਨਾਲੇ ਬੱਚਾ ਜਮਾਂ ਬੱਚਾ ਏ। ਆ ਦੇਖੋ ਲੈ, ਨਹੀਂ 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 ਵਿਖਾਦਾ ਵਿਖਾਦਾ ਨਹੀਂ ਵਿਖਾਦਾ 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 ਖੰਡ, ਕੋਈ ਚੱਕਰ ਹੀ ਨਹੀਂ।
ਕੰਨੀਆਂ ਦਾ ਰੋਕ ਕੇ ਵਿਖਾਉਂਗਾ ਦਿਖਾ ਵੀ ਦਿੰਦੇ ਆ। ਜਾਂ ਫੋਨ ਮੈਨੂੰ ਫੜਾ ਦੇ, ਮੈਂ
ਤੇ ਬਈ ਬੱਚਾ ਫਿਰ ਐਂ ਲੱਗਦਾ ਜਿਵੇਂ ਹੱਥ 'ਚ ਨਾ ਗੁੱਦ ਫੜੀ ਬੈਠਾ ਨਾ ਬਈ, ਓਏ ਮਖਮਲ ਵਰਗਾ ਮੁਲਾਇਮ ਬੱਚਾ ਬਈ, ਓਏ ਘੋੜੇ ਵਰਗਾ ਪਿਆ ਵੇਖੋ ਭੈਣ। ਚਲੋ ਚੱਲਦੇ ਆਂ ਬਾਬੇ। ਹਾਂਜੀ ਛੱਡ ਦਈਏ ਬੱਚੇ ਨੂੰ।
ਪਹਿਲਾਂ ਪਹਿਲਾਂ ਕੱਦ
ਇੱਧਰ ਖੁੱਡੇ ਹੀ ਛੱਡ, ਨਹੀਂ ਇੱਧਰ ਨਹੀਂ ਯਾਰ, ਇਹਨੂੰ ਇੱਧਰ ਸਹੀ ਵਾਲੇ ਪਾਸੇ ਛੱਡ ਗਏ। ਲਿਆ ਖੰਡ ਬੱਚਾ ਓਏ, ਉਹ ਮਿੱਤਰ ਛੱਡ ਦੇ ਅੰਦਰ। ਉਹ ਵਾਹ ਤੇਰੇ ਸੱਜਣਾ, ਓਏ ਹੋਏ ਹੋਏ ਹੋਏ, ਥੱਲੇ ਹੀ ਡਿੱਗ ਪਿਆ ਓਏ ਤਾਂ ਓਏ। ਚਲੋ ਕੋਈ ਨਾ, ਨਵਾਂ ਨਾ ਹੈ ਤਾਂ ਕਰਕੇ। ਵਾਟਰ ਰਹਿ ਗਿਆ ਸੀ ਪਾਉਣ ਵਾਲਾ ਕਬੂਤਰਾਂ ਨੂੰ, ਤੇ ਵਾਟਰ ਵੀ ਪਾਤਾ ਸਾਰੇ ਖੁੱਡਿਆਂ 'ਚ ਬਈ। ਓਕੇ ਆ। ਹੋ ਚਿੱਟਾ ਉਹ ਆਪਣੇ ਹੀ ਆ, ਕਾਂ ਤਾਂ ਉੱਡ ਜਾਣਾ। ਮੈਂ ਕਿਹਾ ਚਿੱਟਾ ਕਬੂਤਰ ਪਤਾ ਨਹੀਂ ਕਿਹਦਾ ਜਾਂਦਾ ਸੀਗਾ। ਤੇ ਆ ਇੱਕ ਬੱਚਾ ਲਿਆਂਦਾ ਬਈ ਹਨਾ, ਤੇ ਦੋ ਕਬੂਤਰਾਂ ਅੱਜ ਗੋਸ਼ੀ ਨੂੰ ਦੇ ਦਿੱਤੀਆਂ ਆਪਾਂ। ਇੱਕ ਤਾਂ ਕਿਸੇ ਗਾਂ ਤੋਂ ਮਿੱਤਰ ਤੋਂ ਲੈ ਕੇ ਦਿੱਤੀ ਸੀ ਹਨਾ ਕਬੂਤਰੀ ਲਾਲ ਚੀਨੀ ਸੂਲੇ ਵਾਲਿਆਂ ਚੋਂ। ਇੱਕ ਸੀ ਆਪਣੀ ਚੌਂਹਠ ਸੌ ਵਾਲੀ ਜੋੜੀ ਦੀ ਸਾਵੀਂ ਪੱਠੀ ਬਈ ਹਨਾ, ਆਪਣੇ ਕੋਲੇ ਪੂਰੀ ਪੱਕੀ ਜੋੜੀ ਪਾਸ ਜੋੜੀ ਸੀਗੀ ਉਹ ਜਮਾਂ। ਮਾਲੇ ਵਾਲਿਆਂ ਕੋਲੇ ਆਹ ਸਾਲ ਉਹਨਾਂ ਦੀ ਬਾਜੀ ਵੀ ਜਿੱਤੀ ਉਹ ਜੋੜੀ ਦੀ। ਤੇ ਜਿਹੜੀ ਕਬੂਤਰੀ ਮਾਲੇ ਵਾਲਿਆਂ ਕੋਲੇ ਬਾਜੀ ਜਿੱਤੀ ਹੈ ਮਾਲੇ ਵਾਲੇ ਮੁੰਡਿਆਂ ਕੋਲੇ, ਤੇ ਉਹ ਕਬੂਤਰੀ ਦੀ ਮਾਂ ਦੇਤੀ ਇੱਥੋਂ। ਜੋੜੀ ਲੱਗੀ ਪਈ ਸੀ ਆਪਣੇ ਕੋਲੇ। ਇੱਥੋਂ ਸਾਹਮਣੇ ਜੋੜੀ ਬੈਠੀ ਹੋਈ ਸੀ ਯਾਰ ਉੱਥੇ ਹਨਾ, ਉਹ ਆਲਣੇ 'ਚ ਐਂ ਕਰਕੇ ਕਹਿੰਦਾ ਵੀ ਹੋ ਕਬੂਤਰੀ ਲੈ ਜਾਣੀ ਹੈ ਕਹਿੰਦਾ ਮੈਂ ਤਾਂ। ਮੈਂ ਕਿਹਾ ਵੀ ਠੀਕ ਆ ਬਈ ਫਿਰ ਲੈ ਜਾਣੀ ਆ ਤਾਂ। ਤੇ ਮੈਂ ਆਂਡੇ ਬਦਲਤੇ ਸੀ ਹਨਾ ਉਦੋਂ, ਤੁਹਾਨੂੰ ਪਤਾ ਹੀ ਹੈ ਬਦਲੇ ਹੀ ਹੈ। ਮੈਂ ਚੱਲ ਕੋਈ ਨਾ, ਮੈਂ ਜੋੜੀ ਪਾੜ ਕੇ ਦੇਤੀ। ਮੈਂ ਵੀ ਚੱਲ ਬਈ ਜੋੜੀ ਪਾੜ ਕੇ ਦੇਤੀ, ਪਾਸ ਜੋੜੀ ਸੀ, ਲੱਗੀ ਜੋੜੀ ਸੀ ਨਾ, ਉੱਡਦੇ ਵੀ ਫੁੱਲ ਆ, ਬਾਜੀ ਬੂਜੀ ਵੀ ਉਹ ਜਿੱਤੀ ਆ ਵਧੀਆ। ਚਲੋ ਕੋਈ ਚੱਕਰ ਨਹੀਂ, ਮੈਂ ਕਿਹਾ ਆਪਣਾ ਬੰਦਾ ਯਾਰ, ਕੋਈ ਕਬੂਤਰ ਨਹੀਂ ਜ਼ਰੂਰੀ ਹੁੰਦੇ ਆਪਾਂ ਨੂੰ, ਤਾਂ ਕਰਕੇ ਨਾ ਹਰੇਕ ਕਿਸੇ ਨੂੰ ਦਿੱਤੇ ਨਹੀਂ ਜਾਂਦੇ ਤੇ ਕਈ ਬੰਦੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ ਹੁੰਦਾ, ਗੱਲ ਆਹ ਹੁੰਦੀ। ਚਲੋ ਦੇਖਦੇ ਹਾਂ ਹੁਣ ਕੀ ਵਿਚਾਰ ਹੈ ਫਿਰ, ਕੇਰਾਂ ਤਾਂ ਬਹਿੰਦੇ ਹਾਂ ਦੋ ਮਿੰਟ। ਫਿਰ ਪਾਰਸਲ ਵੀ ਖੋਲਣਾ ਸੀ ਬਾਬੇ ਯਾਰ, ਚਲੋ ਕੱਲ੍ਹ ਨੂੰ ਖੋਲਾਂਗੇ ਪੱਕੀ ਗੱਲ। ਹਾਂਜੀ ਹੁਣ ਚੱਲਦੇ ਆਂ ਟੈਂਕੀ ਤੇ ਬਈ, ਸਪੈਸ਼ਲ ਬੈਠੇ ਬੈਠੇ ਰਾਇ ਬਣ ਗਈ।
ਕੱਲ ਨੂੰ ਤੜਕੇ ਬੂਫਰ ਮਹਿੰਗੀ ਲੈ ਕੇ ਆਉਣੇ ਆ ਪੰਜ ਵਜੇ।
ਬੂਫਰ ਤਾਂ ਕੱਲ੍ਹ ਨੂੰ, ਹੁਣ ਬੂਫਰਾਂ ਦੀ ਗੱਲ ਕੱਲ੍ਹ ਤੇ ਗਈ ਯਾਰ, ਠੀਕ ਹੈ। ਤੇ ਹੁਣ ਟੈਂਕੀ ਤੇ ਚੱਲ ਕੇ ਕਬੂਤਰ ਵੇਖ ਆਉਣੇ, ਕੋਈ ਬੈਠਾ ਨਾਲੇ ਕਸਰਤ ਹੋਈ ਸਰੀਰ। ਹਾਂਜੀ ਆ ਗਏ ਸੀ ਟੈਂਕੀ ਤੇ, ਕਬੂਤਰ ਤਾਂ ਨਹੀਂ ਮਿਲਿਆ ਜੀ। ਹਾਂਜੀ ਬਸ ਕੁਛ ਨਹੀਂ ਮਿਲਿਆ ਜੀ ਸੱਚੀ, ਖਾਲੀ ਹੱਥ ਆਏ ਤਾਂ ਬਸ ਉਹੀ ਗੇੜਾ ਹੀ ਪਿਆ ਸਾਡਾ ਇੱਥਾਂ। ਤੇ ਚਲੋ ਮੁੰਡੇ ਥੱਲੇ ਚੱਲੀਏ ਹੁਣ, ਹੌਲੀ ਹੌਲੀ ਉਤਰ ਯਾਰ ਰਮਾਨ ਵੀਰੇ। ਚਲੋ ਬਾਬੇ ਥੱਲੇ ਉਤਰ ਚੱਲੀਏ ਯਾਰ, ਹੈ ਨਹੀਂ ਕੁਛ ਵੀ ਟੈਂਕੀ ਤੇ, ਚੱਲਦੇ ਆ ਥੱਲੇ।
ਹਾਲੇਲੂਇਆ।
ਦਾ ਚਾ ਚੜਾ ਤੈਨੂੰ ਮੈਨੂੰ ਐਂ ਤਾਂ ਦੱਸ ਦੇ ਹੈਂ,
ਨਹੀਂ, ਇਹ ਤੀਜੇ ਦਿਨ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਦੀਵਾਲੀ ਰੋਜ਼ ਦੀ ਹੁੰਦੀ ਆ।
ਦੀਵਾਲੀ ਦਾ ਕਾਹਦੀ ਤੂੰ ਕਬੂਤਰ ਉਡਾ ਦੇ ਤੇ ਹੁਣ ਤੂੰ ਦੀਵਾਲੀ ਵਿਖਾਈ ਜਾਂਦਾ। ਦੋਵੇਂ ਕਬੂਤਰ ਉੱਡ ਗਏ ਵੀ ਜਿਹੜੇ ਬਾਹਰ ਬੈਠੇ ਸੀ ਆਪਣੇ, ਗੁਲਾਬੀ ਜਿਹੀ ਕਬੂਤਰੀ ਤੇ ਗੁਲਾਬੀ ਕਾਂਤ ਵਾਲਾ। ਚਲੋ ਗੁਲਾਬੀ ਕਾਂਤ ਵਾਲਾ ਤਾਂ ਰਾਤਾਂ ਦਾ ਸ਼ਿਕਾਰੀ, ਉਹ ਤਾਂ ਹਨੇਰੇ ਚ ਉੱਡ ਕੇ ਆ ਜਾਂਦਾ ਹੁੰਦਾ, ਓਏ ਆਪੇ ਉੱਡਦਾ ਹੁੰਦਾ ਕੌਲਾ ਨਾ ਹੋਵੇ ਤਾਂ।
ਹੋ ਗਿਆ, ਹੋ ਗਿਆ। ਏ ਪੁੱਠਾ ਨਾ ਮੁੜੀ, ਪੁੱਠਾ ਨਾ ਮੁੜੀ।
ਖੜਾ ਛਤਰੀ ਤੇ ਭੌਂਦ ਮੈਨੂੰ ਚੌੜ ਕਰਦਾ ਯਾਰ। ਇੱਕ ਮਿੰਟ ਆਪੇ ਚੜ੍ਹਦੇ ਹੁੰਦੇ ਬੇਟਾ ਇਹ, ਇਹਨੂੰ ਐਂ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਇਹਨੂੰ। ਓਏ ਖੜਾ ਇਹਨੂੰ ਭਜਾ ਓਏ, ਇਹਨੂੰ ਭਜਾ, ਇਹਨੇ ਭਜਾ ਦੇਣਾ ਨਹੀਂ ਉਹਨੂੰ। ਛੱਡਦੇ ਇੱਥੋਂ ਛੱਡਦੇ, ਆਪੇ ਜਾਂਦੇ, ਆਪੇ ਜਾਣ ਦੇ। ਤੂੰ ਤਾਂ ਧੱਕਾ ਲਾ ਕੇ ਉਹਨੂੰ ਨਾ ਸੇ ਟਰੈਕਟਰ ਨੂੰ।
ਚੱਕ ਦੇ। ਆਹ ਦੇਖ ਜਾਂਦਾ।
ਵਾਹ ਤੇਰੇ ਕਬੂਤਰ ਨਾ ਡਰਾ ਦੀ ਯਾਰ। ਚੱਲ ਬਾਈ ਬਣ ਜਾ ਤਾਂ ਛਤਰੀ ਲਾ ਕੇ ਆ, ਕਬੂਤਰ ਭੱਗ ਗਿਆ ਪਰ ਰਾਤ ਨੂੰ। ਇੱਕ ਤਾਂ ਆ ਜਾਂਦਾ, ਇੱਕ ਤਾਂ ਦਿਸੀ ਜਾਂਦਾ, ਦੂਜੀ ਨਹੀਂ ਦੀਂਦੀ। ਕੰਜਰਾ ਕਬੂਤਰੀ ਨਾ ਮਰਾ ਦੀ ਆਪਣੀ ਕਿਤੇ ਗੁਲਾਬੀ ਜੀ ਤੂੰ। ਇਟਸ ਰੋਟੀ ਟਾਈਮ ਮੇਰੇ ਵੀਰੋ, ਗਾਂਜੇ ਨੂੰ ਵੀ ਆਪ ਵਰਗਾ ਕਰ ਲਿਆ ਮੈਂ, ਇੱਕ ਟਾਈਮ ਖਾਣ ਹੀ ਲਾ ਲਿਆ, ਇੱਕ ਟਾਈਮ ਮੈਂ ਖਾਂਦਾ ਸੀ, ਇੱਕ ਟਾਈਮ ਉਹ ਖਾਂਦਾ ਹੁਣ। ਚਲੋ ਇੱਕ ਮਿੰਟ ਰੋਟੀ ਟਪਾ ਲਈਏ ਵੀ।
ਪਿਆ ਪਿਆ ਜ਼ਾਲਮਾ ਪਿਆ, ਦੇਖੋ ਬਾਈ ਓਏ, ਵਾਲਾ ਮੂੰਹ ਆਉਂਦਾ ਸੱਚੀ ਯਾਰ ਇਹਦਾ। ਐ ਨਾ ਪੈਰਾਂ ਚ ਆ ਕੇ ਪੈ ਜੂਗਾ ਇਹ ਵਿੱਚ ਹੋ ਕੇ। ਕੰਜਰ ਦਾ ਤੇਰੀ ਨੇੜਤਾ ਘਰਦਿਆਂ ਨਾਲ ਦੂਰੀ ਵਧਾ ਰਹੀ ਐ। ਤੜਕੇ ਸਮਾਨ ਮਿਲਦਾ ਯਾਰ, ਬੈੱਡਾਂ ਤੇ ਪਿਆ ਹੁੰਦਾ ਵਿੱਚ ਨਾਲ ਲੱਗਿਆ ਜਮਾਂ ਬਰੋਬਰ ਐ। ਮੈਂ ਵਿੱਚ ਕੰਬਲ ਦੇ ਵਿੱਚ ਕਰਕੇ ਪੈਂਦਾ ਉਹਨੂੰ, ਬਾਹਰ ਤਾਂ ਠੰਡ ਲੱਗਦੀ ਹੈ, ਕੰਬਲ ਦੇ ਵਿੱਚ ਵੜਦਾ ਏ। ਕੰਬਲ ਵਿੱਚ ਲੈ ਕੇ ਇਹਨੂੰ ਫਿਰ ਪੈਂਦੇ ਆ ਅਸੀਂ। ਤੜਕੇ ਘਰਦਿਆਂ ਦਾ ਸਮਾਨ ਦਿੰਦੇ ਆ, ਕਹਿੰਦੇ ਯਾਰ ਕੁੱਤਿਆਂ ਨੂੰ ਥੋੜ੍ਹਾ ਪਾਈ ਦਾ ਬੈੱਡਾਂ ਤੇ ਐਂ ਜੇ ਉਹ। ਹੁਣ ਤੁਹਾਨੂੰ ਕੀ ਪਤਾ ਹਨਾ, ਸਾਡੇ ਪਿਆਰੇ ਜਾਨਵਰ ਇਹ। ਤੇ ਬਸ ਠੀਕ ਆ ਬਰੋ, ਆਹੀ ਵਿਖਾਉਣ ਲਈ ਤੁਹਾਨੂੰ ਸਪੈਸ਼ਲ ਵੀਡੀਓ ਲਾਈ ਆ ਮੈਂ। ਐਂ ਪਿਆ ਰਹਿੰਦਾ ਵਧੀਆ ਐ ਨਜ਼ਾਰੇ ਨਾਲ। ਓ ਐਮ ਜੀ, ਇੱਕ ਚੀਜ਼ ਹੋਰ ਫਾਊਂਡ ਹੋ ਗਈ ਬਾਈ। ਇੰਨੇ ਵਾਇਰਸ ਘੱਟ ਸੀ ਜਿਹੜੀ ਇੱਕ ਚੀਜ਼ ਹੋਰ ਆ ਗਈ ਹੁਣ ਨੇੜੇ ਕਬੂਤਰਾਂ ਦੇ। ਬਾਈ ਓਏ, ਮੈਨੂੰ ਤਾਂ ਲੱਗਦਾ ਖਟੂਏ ਚਿੱਚੜ ਜਿਹੇ ਨਹੀਂ ਹੁੰਦੇ ਬਈ ਜਿਹੜੇ ਕਬੂਤਰਾਂ ਦਾ ਖੂਨ ਪੀਂਦੇ ਹੁੰਦੇ, ਦੇਖਿਓ ਉਹੀ ਹੈ ਨਾ, ਉਹੀ ਹੈ ਨਾ? ਓ ਬਾਈ, ਪੱਕੀ ਗੱਲ ਉਹੀ ਹੈ, ਦੇਖ ਲਓ ਕਨਫਰਮ ਹੀ ਆ। ਇਹੀ ਹੁੰਦੇ ਆ ਉਹ ਜਿਹੜੇ ਕਬੂਤਰਾਂ ਖੂਨ ਪੀਂਦੇ ਹੁੰਦੇ ਆ। ਭੈਣ ਚੋ ਯਾਰ, ਬੜਾ ਯਾਰ ਕਲੇਸ਼ ਹੋਇਆ ਬਾਬੇ ਯਾਰ, ਸਾਰੀਆਂ ਬਿਮਾਰੀਆਂ ਅਟੈਕ ਕਰ ਰਹੀਆਂ ਆਪਣੇ ਤੇ ਬਾਈ ਹਨਾ। ਆ ਖੂਨ ਪੀਣੇ ਚਿੱਚੜ ਜਿਹੇ ਵੀ ਆ ਕੇ ਰਹਿੰਦੇ ਖੁੰਦੇ ਹੁਣ ਕੰਜਰ ਦੇ। ਲੈ ਕਿੱਧਰ ਗਿਆ ਭੈਣ, ਇਹਨੂੰ ਤਾਂ ਮਾਰ ਦਈਏ, ਇੱਕ ਤਾਂ ਘਟਾ ਦਈਏ, ਖੜ ਜਾ।